ਕਿ ਪਾਸੇ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ 350 ਸਾਲਾਂ ਸ਼ਹੀਦੀ ਦਿਹਾੜਾ ਕਰਿਆ। ਅਬ ਇਸ ਮੌਕੇ ਪੰਜਾਬ ਦੇ ਲੋਕਾਂ ਨੂੰ ਹਮੇਸ਼ਾ ਇਹ ਆਸੰਦੀ ਹੈ ਕਿ ਗੁਰੂ ਸਾਹਿਬ ਦੀ ਮਹਾਨ ਸ਼ਹਾਦਤ ਕਰਕੇ ਭਾਈ ਮਤੀਦਾਸ ਭਾਈ ਸਤੀਦਾਸ ਭਾਈ ਦਿਆਲਾਲ ਜੀ ਦੀ ਮਹਾਨ ਸ਼ਹਾਦਤ ਕਰਕੇ ਪੰਜਾਬ ਦੀ ਇਸ ਸ਼ਰਤੀ ਦੇ ਨਾਲ ਪਹਿਲਾਂ ਹੋਈਆਂ ਬੇਇਨਸਾਫੀਆਂ ਵਿੱਚੋਂ ਕੋਈ ਨਾ ਕੋਈ ਬੇਇਨਸਾਫੀ ਜਿਹੜੀ ਆ ਉਹ ਕੇਂਦਰ ਸਰਕਾਰ ਠੀਕ ਕਰੇ ਪੰਜਾਬ ਵਾਸਤੇ ਕੁਝ ਨਾ ਕੁਝ ਕੇਂਦਰ ਸਰਕਾਰ ਜਿਹੜੀ ਆ ਉਹ ਆਪਣਾ ਹੱਥ ਫੋਨ ਤੇ ਕੁਝ ਦੇਵੇਗੀ ਪਰ ਬੜਾ ਅਫਸੋਸ ਹੁੰਦਾ ਹੈ ਕਿ ਇਸ ਸਦੀ ਵਾਲੇ ਬਰੇ ਦੇ ਵਿੱਚ ਕੇਂਦਰ ਸਰਕਾਰ ਸੰਵਿਧਾਨ ਦੀ ਜਿਹੜੀ ਪ੍ਰਸਤਾਵਿਤ ਸੋਧਾ 117ਵੀਂ ਉਹ ਲਿਆ ਕੇ ਤੇ ਚੰਡੀਗੜ੍ਹ ਦਾ ਪੰਜਾਬ ਦਾ ਜਿਹੜਾ ਕਲੇਮ ਹੈ ਪੱਕਾ ਖਤਮ ਕਰੀ ਚੰਡੀਗੜ੍ਹ ਨੂੰ ਪੰਜਾਬ ਤੋਂ ਖੋਣ ਲੱਗੀ ਮੈਂ ਸਮਝਦਾ ਇਸ ਤੋਂ ਵੱਡੀ ਬੇਇਨਸਾਫੀ ਕੋਈ ਹੋ ਨਹੀਂ ਸਕਦਾ ਸੋ ਸ਼੍ਰੋਮਣੀ ਅਕਾਲੀ ਦਲ ਨੇ ਇਹਦਾ ਵਿਰੋਧ ਕਰਨ ਵਾਸਤੇ ਸਦਾਰਸ਼ਕ ਵੀਰ ਸਿੰਘ ਬਾਦਲ ਪਟਾਰਸਰ ਸਾਹਿਬ ਨੇ ਕੱਲ ਐਮਰਜੈਂਸੀ ਮੀਟਿੰਗ ਜਿਹੜੀ ਹੈ 24 ਤਰੀਕ ਨੂੰ 2 ਵਜੇ ਪਾਰਟੀ ਦੀ ਕੋਰ ਕਮੇਟੀ ਦੀ ਬੁਲਾਈ ਆ ਜਿਹਦੇ ਵਿੱਚ ਅਸੀਂ ਸਾਰੀ ਸਟ੍ਰੈਟਜੀ ਤੈਅ ਕਰਾਂਗੇ ਕਿ ਇਹ ਜਿਹੜੀ ਵੱਡੀ ਬੇਇਨਸਾਫੀ ਪੰਜਾਬ ਨਾਲ ਹੋਣ ਲੱਗੀ ਆ ਇਹਨੂੰ ਰੋਕਣਾ ਕਿਉਂ ਸੰਵਿਧਾਨਿਕ ਮਾਰ ਨਾਲ ਵੀ ਸਲਾਹ ਕਰਦੇ ਆਂ ਔਰ ਸਾਰਾ ਕੁਝ ਕੋਰ ਕਮੇਟੀ ਦੇ ਵਿੱਚ ਮੀਟਿੰਗ ਫੈਸਲਾ ਕਰਕੇ ਇਹਦਾ ਡਟ ਕੇ ਅਸੀਂ ਵਿਰੋਧ ਕਰਾਂਗੇ ਪਰ ਕੇਂਦਰ ਸਰਕਾਰ ਨੂੰ ਇਹੋ ਜਿਹੇ ਫੈਸਲੇ ਲੈਣ ਤੋਂ ਗੁਰੇਜ਼ ਕਰਨਾ